ਪਟਿਆਲਾ ਤੋਂ ਵੱਡੀ ਖਬਰ ਆ ਰਹੀ ਕਿ ਪਟਿਆਲਾ ਡਿਪਟੀ ਕਮਿਸ਼ਨਰ ਦੇ ਜਾਲੀ ਸਾਈਨ ਕਰਕੇ ਅਸਲਾ ਬਣਾਉਣ ਦੇ ਮਾਮਲੇ ਦੇ ਵਿੱਚ ਪੀਐਲਏ ਬ੍ਰਾਂਚ ਦੇ ਕਲਰਕ ਪ੍ਰਵੀਨ ਕੁਮਾਰ ਨੂੰ ਤਿਰਪੜੀ ਥਾਣਾ ਪੁਲਿਸ ਨੇ ਕੀਤਾ ਕਾਬੂ, ਜਿਸ ਨੂੰ ਲੈ ਕੇ ਇੱਕ ਪ੍ਰੈਸ ਵਾਰਤਾ ਵੀ ਕੀਤੀ ਗਈ। ਪ੍ਰੈਸ ਵਾਰਤਾ ਕਰਕੇ ਤਿਰਪੜੀ ਥਾਣਾ ਦੇ ਇੰਚਾਰਜ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਕੰਪਲੀਟ ਕਰੀ ਸੀ, ਪੂਰਾ ਮਾਮਲਾ ਕੀ ਹੈ?
ਇਹਦੇ ਜੀ ਸਾਨੂੰ ਇੱਕ ਕੰਪਲੇਂਟ ਡੀਸੀ ਦਾ ਆਫਿਸ ਵੱਲੋਂ, ਐਸਐਸਪੀ ਸਾਹਿਬ ਵੱਲੋਂ ਮੌਸੂਲ ਹੋਈ ਸੀਗੀ ਜੀ। ਉਹਦੇ 'ਚ ਕੁਝ ਜਾਲੀ ਅਸਲੇ ਦੇ ਡਾਕੂਮੈਂਟ ਤਿਆਰ ਕਰਨ ਦਾ ਜਿਹੜਾ ਦੋਸ਼ ਲਗਾਇਆ ਗਿਆ ਸੀ, ਉਸ ਸੰਬੰਧੀ ਜਾਂਚ ਕਰਨ ਤੋਂ ਬਾਅਦ ਐਫਆਈਆਰ ਨੰਬਰ 214 ਥਾਣਾ ਤ੍ਰਿਪੜੀ ਵਿਖੇ ਦਰਜ ਕੀਤੀ ਗਈ ਤੇ ਉਹਦੇ 'ਚ ਇੱਕ ਗ੍ਰਿਫਤਾਰੀ ਪ੍ਰਵੀਨ ਕੁਮਾਰ, ਜਿਹੜੇ ਪੀਐਲਏ ਬ੍ਰਾਂਚ ਦੇ ਵਿੱਚ ਕਲਰਕ ਸੀ, ਉਹਨਾਂ ਦੀ ਕੀਤੀ ਗਈ ਹੈ। ਅੱਗੇ ਜਾਂਚ ਜਾਰੀ ਹੈ ਜੀ।
ਸਰ, ਇਹ ਕਾਹਦੇ ਤੇ ਕਰਦਾ ਸੀ ਜੀ ਸਾਈਨ? ਕੋਈ ਜਿਹੜੀ ਫਾਈਲ ਸ਼ੁਰੂ 'ਚ ਲੱਗਦੀ ਹੈ ਜਾਂ ਜਦੋਂ ਪਾਸ ਹੋ ਕੇ ਐਂਡ 'ਚ ਜਾਂਦਾ ਉਹ?
ਜਿਹੜਾ ਇਹ ਤਾਜ਼ਾ ਮਸਲਾ ਜਿਹੜਾ ਸਾਡੇ ਕੋਲ ਆਇਆ ਜੀ, ਇਹਦੇ 'ਚ ਇਹਨੇ ਜਿਹੜੀ ਫਾਈਲ ਸ਼ੁਰੂ 'ਚ, ਜਿਹੜੀ ਪਹਿਲੀ ਤਹਿਰੀਰ ਸ਼ੁਰੂ ਹੋਣੀ ਹੈ, ਉਹਦੇ 'ਚ ਸਾਈਨ ਜਿਹੜੇ ਨੇ ਕੀਤੇ ਹੋਏ ਸੀਗੇ। ਉਸ ਸੰਬੰਧੀ ਅੱਗੇ ਜਾਂਚ ਜਾਰੀ ਹੈ ਜੀ।
ਸਰ, ਪਤਾ ਚੱਲਿਆ ਜੀ ਕਿੰਨੀਆਂ ਕੁ ਫਾਈਲਾਂ ਦੇ ਉੱਪਰ ਕਰਿਆ?
ਉਹ ਅੱਜ ਜੱਜ ਸਾਹਿਬ ਦੇ ਨੂੰ ਪੇਸ਼ ਕਰਕੇ, ਰਿਮਾਂਡ ਹਾਸਲ ਕਰਕੇ ਅਗਲੀ ਪੁੱਛਗਿੱਛ ਅਮਲ 'ਚ ਲਿਆਂਦੀ
ਸਰ, ਕੋਈ ਹੋਰ ਬੰਦੇ ਵੀ ਡਿਟੇਨ ਕੀਤੇ?
ਬਿਲਕੁਲ ਜੀ, ਇਸ 'ਚ ਹੋਰ ਜਿਨ੍ਹਾਂ ਦੀ ਸ਼ਮੂਲੀਅਤ ਹੋਊਗੀ ਜੀ, ਉਹਨਾਂ ਨੂੰ ਵੀ ਨਾਲ ਨਾਮਜ਼ਦ ਕੀਤਾ ਜਾਊਗਾ ਤੇ ਜਿਹੜੇ ਪਿਛਲੇ ਲਾਇਸੈਂਸ ਬਣੇ ਆ, ਉਹ ਵੀ ਵਾਚੇ ਜਾਣਗੇ।
ਸਰ, ਪਤਾ ਕਿਸ ਤਰ੍ਹਾਂ ਲੱਗਿਆ? ਕਿਸੇ ਨੇ ਸ਼ਿਕਾਇਤ ਕੀਤੀ ਜਾਂ ਡੀਸੀ ਸਾਹਿਬ ਨੇ ਆਪਣੀ ਨੌਲੇਜ ਦੇ ਵਿੱਚ ਉਹਨਾਂ ਦੇ ਆਇਆ ਤਾਂ ਹੋਇਆ ਪਤਾ?
ਦੇਖੋ ਜੀ, ਇਹ ਜਦੋਂ ਚੈਕਿੰਗ ਹੋਈ ਜੀ ਉਹ ਫਾਈਲਾਂ ਦੀ, ਤੋਂ ਉਹਦੇ 'ਚ ਜਿਹੜਾ ਸਾਈਨ ਜੋ ਮਿਲਾਨ ਕੀਤਾ ਗਿਆ ਡੀਸੀ ਸਾਹਿਬ ਵੱਲੋਂ ਸਰਸਰੀ ਤੌਰ ਤੇ, ਉਹ ਜਾਲੀ ਪਾਇਆ ਗਿਆ ਜੀ। ਉਹਨਾਂ ਵੱਲੋਂ ਸ਼ਿਕਾਇਤ ਕੀਤੀ ਗਈ। ਫਿਰ ਜਿਹੜੇ ਬੰਦੇ ਦਾ ਲਾਇਸੈਂਸ ਸੀਗਾ, ਉਸ ਨਾਲ ਪੁੱਛਗਿੱਛ ਕੀਤੀ ਗਈ, ਉਹਦਾ ਬਿਆਨ ਤਹਿਰੀਰ ਕੀਤਾ ਗਿਆ। ਉਸ ਤੋਂ ਜੋ ਗੱਲ ਸਾਹਮਣੇ ਆਈ, ਉਹਦੇ ਆਧਾਰ ਤੇ ਪੈਸਿਆਂ ਦਾ ਲੈਣ ਦੇਣ ਹੋਣਾ ਵੀ ਪਾਇਆ ਗਿਆ ਇਹਦੇ 'ਚ, ਵੀ ਪੈਸੇ ਲੈ ਕੇ ਅਸਲਾ ਤਿਆਰ ਲਾਇਸੈਂਸ ਕੀਤਾ ਜਾ ਰਿਹਾ ਸੀ। ਤੇ ਉਹਦੇ 'ਚੋਂ ਇੱਕ ਜਿਹੜਾ ਦੋਸ਼ੀ ਸੀਗਾ ਪ੍ਰਵੀਨ ਕੁਮਾਰ, ਪੀਐਲਏ ਬ੍ਰਾਂਚ ਦੇ ਵਿੱਚ ਲੱਗਿਆ ਹੋਇਆ ਮੁਲਾਜ਼ਮ ਹੈ, ਉਹਦੀ ਗ੍ਰਿਫਤਾਰੀ ਕੀਤੀ ਗਈ ਹੈ ਤੇ ਬਾਕੀ ਜਿਹੜੇ ਰੋਲ ਹੋਊਗਾ, ਸਭ ਦਾ ਵਾਚਿਆ ਜਾਊਗਾ ਸਰ।
ਸਰ, ਕਿੰਨੇ ਸਮੇਂ ਤੋਂ ਸੀ ਜੀ ਉੱਥੇ?
ਇਹ ਕਾਫੀ ਸਮੇਂ ਤੋਂ, ਪਿਛਲੇ 10 10 12 ਮਹੀਨਿਆਂ ਤੋਂ ਉੱਥੇ ਤੈਨਾਤ ਸੀਗਾ ਜੀ ਤੇ ਅੱਗੇ ਜਾਣਕਾਰੀ ਇਹਦੀ ਹੋਰ ਹਾਸਲ ਕੀਤੀ।
ਕੋਈ ਏਜੰਟ ਵਗੈਰਾ ਹੈ ਜੀ ਸਾਹਮਣੇ ਕੋਈ ਬਾਹਰ?
ਬਿਲਕੁਲ ਜੀ, ਏਜੰਟਾਂ ਤੋਂ ਬਿਨਾਂ ਨਹੀਂ ਇਹ ਗੱਲ ਹੋ ਸਕਦੀ। ਉਹ ਵੀ ਜਿਹੜੇ ਏਜੰਟ ਦੇ ਵੀ ਇਹ ਰੋਲ ਵਾਚੇ ਜਾਣਗੇ ਜੀ।
ਹੋਰ ਵੀ ਰਾਉਂਡ ਅਪ ਕਰ ਰਹੇ ਨੇ ਜੀ ਇਹਦੇ ਨਾਲ ਕੋਈ?
ਅਜੇ ਸਿਰਫ ਇੱਕ ਵਿਅਕਤੀ ਦੀ ਗ੍ਰਿਫਤਾਰੀ ਹੋਈ ਹੈ ਜੀ ਤੇ ਬਾਕੀ ਅਸੀਂ ਸਾਰੀਆਂ ਜਿੰਨੀਆਂ ਫਾਈਲਸ ਬਣੀਆਂ, ਉਹਨਾਂ ਦੀ ਸਕਰੂਟਨੀ ਕਰ ਰਹੇ ਹਾਂ ਜੀ ਤੇ ਜੋ ਵੀ ਅੱਗੇ ਕਾਰਵਾਈ ਹੋਊਗੀ, ਤੁਹਾਡੇ ਨਾਲ ਸਾਂਝੀ ਕੀਤੀ।
ਕਿਹੜੀ ਐਫਆਈਆਰ ਦਰਜ ਕਰੀ, ਕਿਹੜੀ ਧਾਰਾ?
ਐਫਆਈਆਰ ਨੰਬਰ 214 ਜੀ, ਥਾਣਾ ਤ੍ਰਿਪੜੀ ਵਿਖੇ ਦਰਜ ਕੀਤੀ ਗਈ ਹੈ, ਅੰਡਰ ਸੈਕਸ਼ਨ 61 ਜਿਮਨ 2, 336, 340 ਬੀਐਨਐਸ ਦੇ ਤਹਿਤ ਦਰਜ ਕੀਤੀ ਗਈ।
ਸਰ, ਇਸ ਤੋਂ ਪਹਿਲੇ ਵੀ ਜਿਹੜੀਆਂ ਹੈਗੀਆਂ ਫਾਈਲਾਂ, ਉਹਨਾਂ ਦੇ ਵੀ ਜਾਂਚ?
ਬਿਲਕੁਲ ਜੀ, ਬਿਲਕੁਲ। ਜਿਹੜੀਆਂ ਇਸ ਡੀਸੀ ਸਾਹਿਬ ਨੇ ਦੇ ਹੁਕਮਾਂ ਅਨੁਸਾਰ ਉਹਨਾਂ ਦੇ ਟੈਨਿਓਰ ਦੀਆਂ ਜੋ ਫਾਈਲਾਂ ਨੇ ਅਸਲੇ ਦੀਆਂ, ਉਹ ਸਾਰੀਆਂ ਵਾਚੀਆਂ ਜਾਣਗੀਆਂ।